ਵਾਹਿਗੁਰੂ।
ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਪੰਜਾਬੀਓ, ਬੁਲਾਓ ਫਤਿਹ ਤੇ ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਸਦਾ ਏ ਗੁਰੂਆਂ, ਪੀਰਾਂ, ਫਕੀਰਾਂ ਦੇ ਨਾਂ ਤੇ। ਉੱਨੀ ਸੌ ਸੰਤਾਲੀ ਵਿੱਚ ਭਾਰਤ ਨੂੰ ਆਜ਼ਾਦੀ ਦੀ ਦਾਤ ਮਿਲੀ, ਪਰ ਪੰਜਾਬ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਕਿਸੇ ਵੇਲੇ ਸੋਨੇ ਦੀ ਚਿੜੀ ਅਖਵਾਉਣ ਵਾਲਾ ਪੰਜਾਬ ਅੱਜ ਨਸ਼ਿਆਂ ਅਤੇ ਫੈਸ਼ਨਾਂ ਦੀ ਦਲਦਲ ਵਿੱਚ ਫਸ ਚੁੱਕਾ ਹੈ। ਪੰਜਾਬ ਅੱਜ ਦੋਰਾਹੇ ਨਹੀਂ, ਚੌਰਾਹੇ ਤੇ ਆ ਖਲੋਇਆ ਹੈ। ਇੱਕ ਪੰਜਾਬੀ ਦਾ ਸ਼ਾਇਰ ਕਹਿੰਦਾ ਏ, ਮੈਂ ਰਿਹਾ ਪਹਿਲਾਂ ਦੇ ਤੁੱਲ ਨਾ, ਹੁਣ ਮੈਂ ਗੁਲਾਬ ਦਾ ਫੁੱਲ ਨਾ, ਇੱਥੇ ਲਹੂ ਵਗੇ ਦਰਿਆਵਾਂ ਚੋਂ ਤੇ ਪਾਣੀ ਜਿੰਨਾ ਮੁੱਲ ਨਾ। ਅੱਜ ਮੇਰੀ ਹਿੱਕ ਤੇ ਕਈ ਨਾਦਰ ਜੱਲੀਆਂ ਪਾ ਰਹੇ, ਪਰ ਲੱਖਾਂ ਹੀ ਰਣਜੀਤ ਮੇਰੇ ਅੱਜ ਢੋਲ ਤੇ ਢੋਲੇ ਗਾ ਰਹੇ। ਉਹ ਮੇਰੀ ਹਿੱਕ ਤੇ ਜੱਲੀਆਂ ਨਾ ਪਾਓ, ਮੇਰੀ ਹਿੱਕ ਤੇ ਡਾਢੀ ਪੀੜ ਹੈ, ਅੱਜ ਵੀ ਮੇਰੀ ਛਾਤੀ ਤੇ ਲੱਗੀ ਡੋਗਰਿਆਂ ਦੀ ਭੀੜ ਹੈ। ਇਸ ਡੋਗਰਿਆਂ ਦੀ ਭੀੜ ਚੋਂ ਮੈਂ ਕੋਈ ਨਲੂਆ ਟੋਲਦਾ ਹਾਂ, ਕਿੱਥੇ ਗੁੰਮ ਗਏ ਹੋ ਮੇਰੇ ਹੀਰਿਓ, ਮੈਂ ਪੰਜਾਬ ਬੋਲਦਾ ਹਾਂ, ਮੈਂ ਪੰਜਾਬ ਬੋਲਦਾ ਹਾਂ। ਪੰਜਾਬ ਦੀ ਕਿਸਾਨੀ ਅਤੇ ਜਵਾਨੀ ਦੇ ਮੌਜੂਦਾ ਹਾਲਾਤਾਂ ਨੂੰ ਲਹਿਰੀਆ ਛੰਦ ਵਿੱਚ ਸਾਡਾ ਕਵੀਸ਼ਰੀ ਜਥਾ ਹੇ ਇਉਂ ਬਿਆਨ ਕਰਦਾ ਹੈ।
ਵੰਡਿਆ ਗਿਆ ਪੰਜਾਬ ਤੇ ਦਰਿਆਵਾਂ ਦਾ ਨੀਰ, ਵਿਦੇਸ਼ੀ ਤੁਰੀ ਜਵਾਨੀ ਜਾਵੇ, ਕਿਰਸਾਨੀ ਲੀਰੋ ਲੀਰ।
ਮਾਰੋ ਸੰਨ ਸੰਤਾਲੀ ਵੱਲੇ ਝਾਤ ਜੀ, ਮਿਲੀ ਹਿੰਦ ਨੂੰ ਆਜ਼ਾਦੀ ਵਾਲੀ ਦਾਤ ਜੀ, ਸਾਡੀ ਇੱਕੋ ਇੱਕ ਕੀਮਤੀ ਸੌਗਾਤ ਜੀ। ਵੇਖ ਹਾਕਮਾਂ ਦੀ ਨੀਤ ਹੋਈ ਕਹਾਣੀ ਵੀਰਿਓ, ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ, ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ।
ਸਾਡਾ ਪੰਜਾਂ ਦਰਿਆਵਾਂ ਦਾ ਪੰਜਾਬ ਸੀ, ਰਹਿ ਗਿਆ ਪਾਕ ਵਿੱਚ ਜਿਹਲਮ ਚਨਾਬ ਸੀ, ਬਾਕੀ ਤਿੰਨਾਂ ਦੇ ਉਹ ਪਾਣੀ ਹੈ ਹਿਸਾਬ ਸੀ, ਉਹ ਵੀ ਦੂਜੀਆਂ ਸਟੇਟਾਂ ਵਿੱਚ ਗਏ ਵੰਡੇ ਜੀ। ਖੜਾ ਪੰਜ ਆਬ ਸਾਡਾ ਬਰਬਾਦੀ ਕੰਡੇ ਜੀ, ਖੜਾ ਪੰਜ ਆਬ ਸਾਡਾ ਬਰਬਾਦੀ ਕੰਡੇ ਜੀ।
ਕਦੇ ਮਾਲਕ ਸੀ ਜਿਹੜਾ ਪੰਜ ਆਬ ਦਾ, ਮਾਲਕ ਸੀ ਜਿਹੜਾ ਪੰਜ ਆਬ ਦਾ, ਪੋਠੋਹਾਰ ਮੱਝ ਮਾਲਵੇ ਦੁਆਬ ਦਾ, ਹੁਣ ਨਸ਼ੇ ਬਿਨਾਂ ਸਰੇ ਨਾ ਜਨਾਬ ਦਾ, ਕਰੇ ਦੌਰਾ ਜੀ ਦੇ ਚਿੱਟਾ ਖੂਨ ਥਾਣੀ ਵੀਰਿਓ, ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ, ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ।
ਉਹ ਸੋਚਾਂ ਸੋਚਿਓ ਪੰਜਾਬੀ ਵੀਰੋ ਲੰਬੀਆਂ, ਪਹਿਲਾਂ ਟਿੰਡਾਂ ਵਾਲੇ ਖੂਹ ਚ ਲਾਈਆਂ ਬੰਬੀਆਂ, ਮੱਛੀ ਮੋਟਰਾਂ ਵੀ ਅੱਜ ਕੱਲ ਹੰਬੀਆਂ। ਬਿੱਲ ਮਾਫੀ ਦੇ ਵੀ ਦੱਸੋ ਜੋ ਬਹਾਨੇ ਕੱਢੇ ਜੀ, ਖੜਾ ਪੰਜਾਬ ਸਾਡਾ ਬਰਬਾਦੀ ਕੰਡੇ ਜੀ, ਖੜਾ ਪੰਜਾਬ ਸਾਡਾ ਬਰਬਾਦੀ ਕੰਡੇ ਜੀ।
ਝੋਨਾ ਲਾਇਆ ਬਿਨਾਂ ਕਰਜ਼ੇ ਨਾ ਲੈਂਦੇ ਜੀ, ਹਰ ਸਾਲ ਪੈਪ ਮੋਟਰਾਂ ਦੇ ਪੈਂਦੇ ਜੀ। ਪਾਣੀ ਹੈ ਨੀ ਵਗਿਆ ਨੀ ਹੇਠਾਂ ਕਹਿੰਦੇ ਜੀ, ਸਾਡੀ ਧਰਤੀ ਬੰਜਰ ਹੋ ਜਾਣੀ ਵੀਰਿਓ। ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ, ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ।
ਬਿੱਲ ਮਾਫ ਕਰ ਮੂੰਹ ਦੇ ਤਾਈ ਕੁੱਟਿਆ, ਮਾਫ ਕਰ ਮੂੰਹ ਦੇ ਤਾਈ ਕੁੱਟਿਆ, ਸਾਨੂੰ ਰੋਣ ਵੀ ਨਹੀਂ ਦਿੱਤਾ ਜਦੋਂ ਕੁੱਟਿਆ, ਸਾਡਾ ਪਾਣੀ ਦਰਿਆਵਾਂ ਵਾਲਾ ਲੁੱਟਿਆ। ਅਸੀਂ ਜੰਗ ਵਿੱਚ ਰਹਿੰਦੇ ਖੜਕਾਉਂਦੇ ਖੰਡੇ ਜੀ, ਖੜਾ ਪੰਜਾਬ ਸਾਡਾ ਬਰਬਾਦੀ ਕੰਡੇ ਜੀ, ਖੜਾ ਪੰਜਾਬ ਸਾਡਾ ਬਰਬਾਦੀ ਕੰਡੇ ਜੀ।
ਵਾਹੀ ਯੋਗ ਨਾ ਜ਼ਮੀਨਾਂ ਜਦੋਂ ਰਹਿਣੀਆਂ, ਸਾਥੋਂ ਖੋਹ ਸਰਮਾਏਦਾਰਾਂ ਲੈਣੀਆਂ। ਕਾਰਖਾਨਿਆਂ 'ਚ ਲੋੜਾਂ ਜਦੋਂ ਪੈਣੀਆਂ, ਕਰ ਲੇਬਰਾਂ ਪਏਗੀ ਰੋਟੀ ਖਾਣੀ ਵੀਰਿਓ। ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ, ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ।
ਹੱਲ ਕੱਢਿਆ ਨਾ ਜਦੋਂ ਸਰਕਾਰਾਂ ਨੇ, ਫੇਰ ਪੁੱਤਾਂ ਅਤੇ ਧੀਆਂ ਮੁਟਿਆਰਾਂ ਨੇ ਪਾਸ ਕੀਤੀਆਂ ਜਮਾਤਾਂ ਜਦੋਂ ਬਾਰਾਂ ਨੇ, ਕਰ ਆਈ ਲੱਟ ਪੁੱਟ ਤੇ ਪੰਜਾਬੋਂ ਝੰਡੇ ਜੀ, ਖੜਾ ਪੰਜਾਬ ਸਾਡਾ ਬਰਬਾਦੀ ਕੰਡੇ ਜੀ, ਖੜਾ ਪੰਜਾਬ ਸਾਡਾ ਬਰਬਾਦੀ ਕੰਡੇ ਜੀ।
ਉਹ ਨਸ਼ੇ ਰੱਖਦਾ ਪੰਜਾਬ ਖਾਲੀ ਕਰਕੇ, ਰੱਖਦਾ ਪੰਜਾਬ ਖਾਲੀ ਕਰਕੇ, ਸੁੱਕੇ ਮਾਪਿਆਂ ਦੇ ਸਾਹ ਡਰ ਡਰ ਕੇ, ਪੁੱਤ ਭੇਜਦੇ ਜਹਾਜ਼ ਭਰ ਭਰ ਕੇ। ਚੰਗਾ ਰਿਹਾ ਨਾ ਇਥੋਂ ਦਾ ਪੌਣ ਪਾਣੀ ਵੀਰਿਓ, ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ, ਦੱਸਾਂ ਰੰਗਲੇ ਪੰਜਾਬ ਦੀ ਕਹਾਣੀ ਵੀਰਿਓ।
ਸਰਬਜੀਤ ਆਖੇ ਗੱਭਰੂ ਜਵਾਨਾਂ ਨੂੰ, ਪੁੱਛੋ ਆਪਣੇ ਤੋਂ ਵੱਡੇ ਇਨਸਾਨਾਂ ਨੂੰ, ਨਾਲ ਲੈ ਕੇ ਕੁਝ ਚੰਗੇ ਵਿਦਵਾਨਾਂ ਨੂੰ, ਕੋਈ ਹੱਲ ਕਰੋ ਰੱਖ ਕੇ ਦਿਮਾਗ ਠੰਡੇ ਜੀ, ਖੜਾ ਪੰਜਾਬ ਸਾਡਾ ਬਰਬਾਦੀ ਕੰਡੇ ਜੀ, ਖੜਾ ਪੰਜਾਬ ਸਾਡਾ ਬਰਬਾਦੀ ਕੰਡੇ ਜੀ, ਖੜਾ ਪੰਜਾਬ ਸਾਡਾ ਬਰਬਾਦੀ ਕੰਡੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।